ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਵੱਡੀ ਖਬਰ ਇਸ ਵੇਲੇ ਦੀ, ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ੇ Ladowal Toll Plaza ਨੂੰ ਲੈ ਕੇ, ਜਿੱਥੇ ਇਸ ਵੇਲੇ ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਤੇ ਇੱਕ ਤੋਂ ਬਾਅਦ ਇੱਕ ਕਿਸਾਨ ਲੀਡਰ ਤੇ ਕਿਸਾਨ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਤਾਂ ਜਾਣਕਾਰੀ, ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਅੱਜ ਪੁਲਿਸ ਪ੍ਰਸ਼ਾਸਨ ਦੀ ਤੈਨਾਤੀ ਇਸ ਟੋਲ ਪਲਾਜ਼ੇ ਉੱਤੇ ਇਸ ਤਰ੍ਹਾਂ ਕੀਤੀ ਗਈ ਹੈ ਜਿਵੇਂ ਕੋਈ ਪੁਲਿਸ ਛਾਉਣੀ ਹੋਏ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ 250 ਤੋਂ 300 ਪੁਲਿਸ ਵਾਲਾ ਇਸ ਟੋਲ ਪਲਾਜ਼ੇ ਦੇ ਇਰਦ-ਗਿਰਦ ਖੜਾ ਨਜ਼ਰ ਆ ਰਿਹਾ, ਸੁਰੱਖਿਆ ਕਰਦਾ ਨਜ਼ਰ ਆ ਰਿਹਾ, ਕਿਉਂਕਿ ਹਾਈ ਕੋਰਟ ਨੇ ਹੁਕਮ ਦਿੱਤੇ ਨੇ ਕਿ Ladowal Toll Plaza, ਜੋ ਕਿ ਕਿਸਾਨਾਂ ਵੱਲੋਂ ਕਈ ਦਿਨਾਂ ਤੋਂ ਬੰਦ ਕੀਤਾ ਹੋਇਆ ਸੀ, ਉਸ ਨੂੰ ਖੋਲ੍ਹਿਆ ਜਾਵੇ, ਚਾਲੂ ਕਰਵਾਇਆ ਜਾਵੇ। ਦਰਅਸਲ NHIA, National Highway Authority of India, ਪਹੁੰਚ ਗਈ ਸੀ ਹਾਈ ਕੋਰਟ ਕਿ ਇਹ ਟੋਲ ਪਲਾਜ਼ਾ ਕਿਉਂ ਬੰਦ ਕੀਤਾ ਗਿਆ, ਧੱਕੇਸ਼ਾਹੀ ਹੋ ਰਹੀ ਹੈ ਕਿਸਾਨ ਆਗੂਆਂ ਵੱਲੋਂ। ਉੱਥੇ ਹੀ ਕਿਸਾਨ ਲੀਡਰਸ਼ਿਪ ਲਗਾਤਾਰ ਕਹਿ ਰਹੀ ਹੈ ਕਿ ਇਸ ਟੋਲ ਪਲਾਜ਼ੇ ਦੇ ਕਾਗਜ਼ ਪੇਸ਼ ਕੀਤੇ ਜਾਣ। ਵੱਖ-ਵੱਖ ਤਰੀਕੇ ਦੇ ਤਰਕ ਦਿੱਤੇ ਗਏ ਕਿ ਪਹਿਲਾਂ ਅਖਬਾਰਾਂ ਦੇ ਵਿੱਚ ਵੀ ਖਬਰ ਆਈ ਸੀ ਕਿ ਇਹ ਟੋਲ ਪਲਾਜ਼ਾ ਬੰਦ ਹੋ ਜਾਏਗਾ, ਪਰ ਉਸ ਤੋਂ ਬਾਅਦ ਲਗਾਤਾਰ ਚੱਲਦਾ ਰਿਹਾ। ਕਿ ਇਸ ਦੀ ਐਕਸਟੈਂਸ਼ਨ ਵਧਾ ਦਿੱਤੀ ਗਈ, ਕਿਸ ਨੇ ਵਧਾਈ, ਕੀ ਵਧੀ ਵੀ ਹੈ ਜਾਂ ਨਹੀਂ, ਤੇ ਰੇਟ ਕਿਸ ਤਰੀਕੇ ਤੈਅ ਹੋ ਰਹੇ ਨੇ, ਕਿਉਂਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਤੇ ਹੁਣ ਇੱਕ ਕਾਰ ਵਾਸਤੇ ਇੱਕ ਪਾਸੜ ਟਿਕਟ ਜਿਹੜੀ ਹੈ ਉਹ 250 ਰੁਪਏ ਹੋ ਚੁੱਕੀ ਹੈ। ਜੇਕਰ ਕੋਈ ਗਰੀਬ ਵਿਅਕਤੀ ਜਿਸ ਕੋਲ ਇੱਕ ਆਲਟੋ ਗੱਡੀ ਹੈ ਜਾਂ ਕੋਈ ਹੋਰ ਸੈਕਿੰਡ ਹੈਂਡ ਛੋਟੀ ਕਾਰ ਉਹ ਲੈ ਲੈਂਦਾ ਹੈ, ਤਾਂ ਉਸ ਵਾਂਗਰ ਹੋ ਜਾਏਗਾ ਕਿ ਉਸ ਦੇ ਤੇਲ ਤੋਂ ਵੱਧ ਖਰਚਾ ਟੋਲ ਦਾ ਪਏਗਾ। ਫਿਰ ਅਸੀਂ ਰੋਡ ਟੈਕਸ ਵੀ ਦਿੰਦੇ ਹਾਂ, ਜਦੋਂ ਗੱਡੀਆਂ ਖਰੀਦੀਆਂ ਜਾਂਦੀਆਂ ਨੇ, ਬਾਈਕ ਖਰੀਦੇ ਜਾਂਦੇ ਨੇ, ਤਾਂ ਟੋਲ ਟੈਕਸ ਵੀ ਸਾਡੇ ਵਾਹਨਾਂ ਉੱਤੇ ਸਰਕਾਰਾਂ ਵਸੂਲਦੀਆਂ ਨੇ। ਤੇ ਇਹ ਉਹ ਸਵਾਲ ਨੇ ਜਿਨ੍ਹਾਂ ਸਾਰੇ ਸਵਾਲਾਂ ਦੇ ਇਰਦ ਗਿਰਦ ਫਿਰ ਧਰਨਾ ਲੱਗਦਾ ਹੈ। Ladowal Toll Plaza ਦੇ ਉੱਤੇ ਕਿਸਾਨ ਬੈਠੇ ਨੇ ਕਿ ਅਸੀਂ ਨਹੀਂ ਖੁੱਲਣ ਦੇਣਾ। ਉਧਰ ਹੀ ਅੱਜ ਪੁਲਿਸ ਵੱਡੀ ਗਿਣਤੀ 'ਚ ਪਹੁੰਚ ਗਈ ਹੈ ਤੇ ਟਕਰਾਅ ਦੇ ਹਾਲਾਤ ਬਣੇ ਹੋਏ ਨੇ। ਕਿਸਾਨ ਲੀਡਰਸ਼ਿਪ ਗ੍ਰਿਫਤਾਰ ਹੋਈ ਹੈ, ਕਿਸਾਨ ਵਰਕਰ ਜਿਹੜੇ ਨੇ ਵੱਖ-ਵੱਖ ਜਥੇਬੰਦੀਆਂ ਦੇ ਉਹ ਵੀ ਅਰੈਸਟ ਹੋ ਰਹੇ ਨੇ। ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ Ladowal Toll Plaza ਬੰਦ ਰਹੇਗਾ ਜਾਂ ਫਿਰ ਪੁਲਿਸ ਨੇ ਅੱਜ ਇਸ ਨੂੰ ਧਾਰ ਲਈ ਹੈ ਚਾਲੂ ਕਰਵਾਉਣ ਦੀ, ਇਹ ਤਾਂ ਪਤਾ ਲੱਗ ਜਾਏਗਾ। ਫਿਲਹਾਲ ਜਿਹੜਾ ਕੀ ਹੈ ਪੁਲਿਸ ਨੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ Ladowal Toll Plaza ਚਾਲੂ ਕਰਵਾ ਦਿੱਤਾ ਹੈ ਤੇ ਉਧਰ ਹੀ ਕਾਲ ਦਿੱਤੀ ਜਾ ਰਹੀ ਹੈ ਕਿਸਾਨਾਂ ਵੱਲੋਂ ਕਿ ਵੱਧ ਤੋਂ ਵੱਧ ਗਿਣਤੀ 'ਚ ਇੱਥੇ ਪਹੁੰਚੋ ਤੇ ਅਸੀਂ ਇਹ ਟੋਲ ਪਲਾਜ਼ਾ ਨਹੀਂ ਖੁੱਲਣ ਦੇਣਾ। ਹਾਈ ਕੋਰਟ ਦੀ ਗੱਲ ਕਰੀਏ ਤਾਂ ਕਿਸਾਨਾਂ ਵੱਲੋਂ ਆਪਣਾ ਪੱਖ ਰੱਖਣ ਦੀ ਮੰਗ ਕੀਤੀ ਗਈ ਸੀ, ਪਰ ਹਾਈ ਕੋਰਟ ਨੇ ਟਿੱਪਣੀ ਕਰਦਿਆਂ ਕਿਹਾ ਕਿ ਤੁਸੀਂ ਆਪਣੀ ਆਪਣੀ ਇੱਕ ਪਟੀਸ਼ਨ ਪਾ ਸਕਦੇ ਹੋ, ਰਿਟ ਪਾ ਸਕਦੇ ਹੋ, ਪਰ ਇੱਥੇ ਤੁਸੀਂ ਨਹੀਂ ਪੱਖ ਰੱਖ ਸਕਦੇ। ਤਾਂ ਫਿਲਹਾਲ ਹਾਈ ਕੋਰਟ ਜਿਹੜੀ ਹੈ ਉਹ NHAI ਦੇ ਹਿੱਤ ਵਿੱਚ ਭੁਗਤੀ ਹੈ ਤੇ Ladowal Toll Plaza ਚਾਲੂ ਕਰਵਾਉਂਦੀ ਪੁਲਿਸ ਨਜ਼ਰ ਆ ਰਹੀ ਹੈ। ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ, ਵੱਡੀ ਖਬਰ ਇਸ ਵੇਲੇ ਦੀ। ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ੇ Ladowal Toll Plaza ਨੂੰ ਲੈ ਕੇ, ਜਿੱਥੇ ਇਸ ਵੇਲੇ ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਤੇ ਇੱਕ ਤੋਂ ਬਾਅਦ ਇੱਕ ਕਿਸਾਨ ਲੀਡਰ ਤੇ ਕਿਸਾਨ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਤਾਂ ਜਾਣਕਾਰੀ, ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਅੱਜ ਪੁਲਿਸ ਪ੍ਰਸ਼ਾਸਨ ਦੀ ਤੈਨਾਤੀ ਇਸ ਟੋਲ ਪਲਾਜ਼ੇ ਉੱਤੇ ਇਸ ਤਰ੍ਹਾਂ ਕੀਤੀ ਗਈ ਹੈ ਜਿਵੇਂ ਕੋਈ ਪੁਲਿਸ ਛਾਉਣੀ ਹੋਏ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ 250 ਤੋਂ 300 ਪੁਲਿਸ ਵਾਲਾ ਇਸ ਟੋਲ ਪਲਾਜ਼ੇ ਦੇ ਇਰਦ-ਗਿਰਦ ਖੜਾ ਨਜ਼ਰ ਆ ਰਿਹਾ, ਸੁਰੱਖਿਆ ਕਰਦਾ ਨਜ਼ਰ ਆ ਰਿਹਾ, ਕਿਉਂਕਿ ਹਾਈ ਕੋਰਟ ਨੇ ਹੁਕਮ ਦਿੱਤੇ ਨੇ ਕਿ Ladowal Toll Plaza, ਜੋ ਕਿ ਕਿਸਾਨਾਂ ਵੱਲੋਂ ਕਈ ਦਿਨਾਂ ਤੋਂ ਬੰਦ ਕੀਤਾ ਹੋਇਆ ਸੀ, ਉਸ ਨੂੰ ਖੋਲ੍ਹਿਆ ਜਾਵੇ, ਚਾਲੂ ਕਰਵਾਇਆ ਜਾਵੇ। ਦਰਅਸਲ NHAI, National Highway Authority of India, ਪਹੁੰਚ ਗਈ ਸੀ ਹਾਈ ਕੋਰਟ ਕਿ ਇਹ ਟੋਲ ਪਲਾਜ਼ਾ ਕਿਉਂ ਬੰਦ ਕੀਤਾ ਗਿਆ, ਧੱਕੇਸ਼ਾਹੀ ਹੋ ਰਹੀ ਹੈ ਕਿਸਾਨ ਆਗੂਆਂ ਵੱਲੋਂ। ਉੱਥੇ ਹੀ ਕਿਸਾਨ ਲੀਡਰਸ਼ਿਪ ਲਗਾਤਾਰ ਕਹਿ ਰਹੀ ਹੈ ਕਿ ਇਸ ਟੋਲ ਪਲਾਜ਼ੇ ਦੇ ਕਾਗਜ਼ ਪੇਸ਼ ਕੀਤੇ ਜਾਣ। ਵੱਖ-ਵੱਖ ਤਰੀਕੇ ਦੇ ਤਰਕ ਦਿੱਤੇ ਗਏ ਕਿ ਪਹਿਲਾਂ ਅਖਬਾਰਾਂ ਦੇ ਵਿੱਚ ਵੀ ਖਬਰ ਆਈ ਸੀ ਕਿ ਇਹ ਟੋਲ ਪਲਾਜ਼ਾ ਬੰਦ ਹੋ ਜਾਏਗਾ, ਪਰ ਉਸ ਤੋਂ ਬਾਅਦ ਲਗਾਤਾਰ ਚੱਲਦਾ ਰਿਹਾ। ਕਿ ਇਸ ਦੀ ਐਕਸਟੈਂਸ਼ਨ ਵਧਾ ਦਿੱਤੀ ਗਈ, ਕਿਸ ਨੇ ਵਧਾਈ, ਕੀ ਵਧੀ ਵੀ ਹੈ ਜਾਂ ਨਹੀਂ, ਤੇ ਰੇਟ ਕਿਸ ਤਰੀਕੇ ਤੈਅ ਹੋ ਰਹੇ ਨੇ, ਕਿਉਂਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਤੇ ਹੁਣ ਇੱਕ ਕਾਰ ਵਾਸਤੇ ਇੱਕ ਪਾਸੜ ਟਿਕਟ ਜਿਹੜੀ ਹੈ ਉਹ 250 ਰੁਪਏ ਹੋ ਚੁੱਕੀ ਹੈ। ਜੇਕਰ ਕੋਈ ਗਰੀਬ ਵਿਅਕਤੀ ਜਿਸ ਕੋਲ ਇੱਕ ਆਲਟੋ ਗੱਡੀ ਹੈ ਜਾਂ ਕੋਈ ਹੋਰ ਸੈਕਿੰਡ ਹੈਂਡ ਛੋਟੀ ਕਾਰ ਉਹ ਲੈ ਲੈਂਦਾ ਹੈ, ਤਾਂ ਉਸ ਵਾਸਤੇ ਤਾਂ ਇਸ ਟੋਲ ਪਲਾਜ਼ੇ ਤੋਂ ਲੰਘਣਾ ਇੱਕ ਸਜ਼ਾ ਵਾਂਗਰ ਹੋ ਜਾਏਗਾ ਕਿ ਉਸ ਦੇ ਤੇਲ ਤੋਂ ਵੱਧ ਖਰਚਾ ਟੋਲ ਦਾ ਪਏਗਾ। ਫਿਰ ਅਸੀਂ ਰੋਡ ਟੈਕਸ ਵੀ ਦਿੰਦੇ ਹਾਂ, ਜਦੋਂ ਗੱਡੀਆਂ ਖਰੀਦੀਆਂ ਜਾਂਦੀਆਂ ਨੇ, ਬਾਈਕ ਖਰੀਦੇ ਜਾਂਦੇ ਨੇ, ਤਾਂ ਟੋਲ ਟੈਕਸ ਵੀ ਸਾਡੇ ਵਾਹਨਾਂ ਉੱਤੇ ਸਰਕਾਰਾਂ ਵਸੂਲਦੀਆਂ ਨੇ। ਤੇ ਇਹ ਉਹ ਸਵਾਲ ਨੇ ਜਿਨ੍ਹਾਂ ਸਾਰੇ ਸਵਾਲਾਂ ਦੇ ਇਰਦ-ਗਿਰਦ ਫਿਰ ਧਰਨਾ ਲੱਗਦਾ ਹੈ। Ladowal ਟੋਲ ਪਲਾਜ਼ੇ ਦੇ ਉੱਤੇ ਕਿਸਾਨ ਬੈਠੇ ਨੇ ਕਿ ਅਸੀਂ ਨਹੀਂ ਖੁੱਲਣ ਦੇਣਾ। ਉਧਰ ਹੀ ਅੱਜ ਪੁਲਿਸ ਵੱਡੀ ਗਿਣਤੀ 'ਚ ਪਹੁੰਚ ਗਈ ਹੈ ਤੇ ਟਕਰਾਅ ਦੇ ਹਾਲਾਤ ਬਣੇ ਹੋਏ ਨੇ। ਕਿਸਾਨ ਲੀਡਰਸ਼ਿਪ ਗ੍ਰਿਫਤਾਰ ਹੋਈ ਹੈ, ਕਿਸਾਨ ਵਰਕਰ ਜਿਹੜੇ ਨੇ ਵੱਖ-ਵੱਖ ਜਥੇਬੰਦੀਆਂ ਦੇ ਉਹ ਵੀ ਅਰੈਸਟ ਹੋ ਰਹੇ ਨੇ। ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ Ladowal Toll Plaza ਬੰਦ ਰਹੇਗਾ ਜਾਂ ਫਿਰ ਪੁਲਿਸ ਨੇ ਅੱਜ ਇਸ ਨੂੰ ਧਾਰ ਲਈ ਹੈ ਚਾਲੂ ਕਰਵਾਉਣ ਦੀ, ਇਹ ਤਾਂ ਪਤਾ ਲੱਗ ਜਾਏਗਾ। ਫਿਲਹਾਲ ਜਿਹੜਾ ਕੀ ਹੈ ਪੁਲਿਸ ਨੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ Ladowal Toll Plaza ਚਾਲੂ ਕਰਵਾ ਦਿੱਤਾ ਹੈ ਤੇ ਉਧਰ ਹੀ ਕਾਲ ਦਿੱਤੀ ਜਾ ਰਹੀ ਹੈ ਕਿਸਾਨਾਂ ਵੱਲੋਂ ਕਿ ਵੱਧ ਤੋਂ ਵੱਧ ਗਿਣਤੀ 'ਚ ਇੱਥੇ ਪਹੁੰਚੋ ਤੇ ਅਸੀਂ ਇਹ ਟੋਲ ਪਲਾਜ਼ਾ ਨਹੀਂ ਖੁੱਲਣ ਦੇਣਾ। ਹਾਈ ਕੋਰਟ ਦੀ ਗੱਲ ਕਰੀਏ ਤਾਂ ਕਿਸਾਨਾਂ ਵੱਲੋਂ ਆਪਣਾ ਪੱਖ ਰੱਖਣ ਦੀ ਮੰਗ ਕੀਤੀ ਗਈ ਸੀ, ਪਰ ਹਾਈ ਕੋਰਟ ਨੇ ਟਿੱਪਣੀ ਕਰਦਿਆਂ ਕਿਹਾ ਕਿ ਤੁਸੀਂ ਆਪਣੀ ਆਪਣੀ ਇੱਕ ਪਟੀਸ਼ਨ ਪਾ ਸਕਦੇ ਹੋ, ਰਿਟ ਪਾ ਸਕਦੇ ਹੋ, ਪਰ ਇੱਥੇ ਤੁਸੀਂ ਨਹੀਂ ਪੱਖ ਰੱਖ ਸਕਦੇ। ਤਾਂ ਫਿਲਹਾਲ ਹਾਈ ਕੋਰਟ ਜਿਹੜੀ ਹੈ ਉਹ NHAI ਦੇ ਹਿੱਤ ਵਿੱਚ ਭੁਗਤੀ ਹੈ ਤੇ Ladowal Toll Plaza ਚਾਲੂ ਕਰਵਾਉਂਦੀ ਪੁਲਿਸ ਨਜ਼ਰ ਆ ਰਹੀ ਹੈ। ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਵੱਡੀ ਖਬਰ ਇਸ ਵੇਲੇ ਦੀ, ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ੇ Ladowal Toll Plaza ਨੂੰ ਲੈ ਕੇ, ਜਿੱਥੇ ਇਸ ਵੇਲੇ ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਤੇ ਇੱਕ ਤੋਂ ਬਾਅਦ ਇੱਕ ਕਿਸਾਨ ਲੀਡਰ ਤੇ ਕਿਸਾਨ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਤਾਂ ਜਾਣਕਾਰੀ, ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਅੱਜ ਪੁਲਿਸ ਪ੍ਰਸ਼ਾਸਨ ਦੀ ਤੈਨਾਤੀ ਇਸ ਟੋਲ ਪਲਾਜ਼ੇ ਉੱਤੇ ਇਸ ਤਰ੍ਹਾਂ ਕੀਤੀ ਗਈ ਹੈ ਜਿਵੇਂ ਕੋਈ ਪੁਲਿਸ ਛਾਉਣੀ ਹੋਏ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ 250 ਤੋਂ 300 ਪੁਲਿਸ ਵਾਲਾ ਇਸ ਟੋਲ ਪਲਾਜ਼ੇ ਦੇ ਇਰਦ-ਗਿਰਦ ਖੜਾ ਨਜ਼ਰ ਆ ਰਿਹਾ, ਸੁਰੱਖਿਆ ਕਰਦਾ ਨਜ਼ਰ ਆ ਰਿਹਾ, ਕਿਉਂਕਿ ਹਾਈ ਕੋਰਟ ਨੇ ਹੁਕਮ ਦਿੱਤੇ ਨੇ ਕਿ Ladowal Toll Plaza, ਜੋ ਕਿ ਕਿਸਾਨਾਂ ਵੱਲੋਂ ਕਈ ਦਿਨਾਂ ਤੋਂ ਬੰਦ ਕੀਤਾ ਹੋਇਆ ਸੀ, ਉਸ ਨੂੰ ਖੋਲ੍ਹਿਆ ਜਾਵੇ, ਚਾਲੂ ਕਰਵਾਇਆ ਜਾਵੇ। ਦਰਅਸਲ NHAI, National Highway Authority of India, ਪਹੁੰਚ ਗਈ ਸੀ ਹਾਈ ਕੋਰਟ ਕਿ ਇਹ ਟੋਲ ਪਲਾਜ਼ਾ ਕਿਉਂ ਬੰਦ ਕੀਤਾ ਗਿਆ, ਧੱਕੇਸ਼ਾਹੀ ਹੋ ਰਹੀ ਹੈ ਕਿਸਾਨ ਆਗੂਆਂ ਵੱਲੋਂ। ਉੱਥੇ ਹੀ ਕਿਸਾਨ ਲੀਡਰਸ਼ਿਪ ਲਗਾਤਾਰ ਕਹਿ ਰਹੀ ਹੈ ਕਿ ਇਸ ਟੋਲ ਪਲਾਜ਼ੇ ਦੇ ਕਾਗਜ਼ ਪੇਸ਼ ਕੀਤੇ ਜਾਣ। ਵੱਖ-ਵੱਖ ਤਰੀਕੇ ਦੇ ਤਰਕ ਦਿੱਤੇ ਗਏ ਕਿ ਪਹਿਲਾਂ ਅਖਬਾਰਾਂ ਦੇ ਵਿੱਚ ਵੀ ਖਬਰ ਆਈ ਸੀ ਕਿ ਇਹ ਟੋਲ ਪਲਾਜ਼ਾ ਬੰਦ ਹੋ ਜਾਏਗਾ, ਪਰ ਉਸ ਤੋਂ ਬਾਅਦ ਲਗਾਤਾਰ ਚੱਲਦਾ ਰਿਹਾ। ਕਿ ਇਸ ਦੀ ਐਕਸਟੈਂਸ਼ਨ ਵਧਾ ਦਿੱਤੀ ਗਈ, ਕਿਸ ਨੇ ਵਧਾਈ, ਕੀ ਵਧੀ ਵੀ ਹੈ ਜਾਂ ਨਹੀਂ, ਤੇ ਰੇਟ ਕਿਸ ਤਰੀਕੇ ਤੈਅ ਹੋ ਰਹੇ ਨੇ, ਕਿਉਂਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਤੇ ਹੁਣ ਇੱਕ ਕਾਰ ਵਾਸਤੇ ਇੱਕ ਪਾਸੜ ਟਿਕਟ ਜਿਹੜੀ ਹੈ ਉਹ 250 ਰੁਪਏ ਹੋ ਚੁੱਕੀ ਹੈ। ਜੇਕਰ ਕੋਈ ਗਰੀਬ ਵਿਅਕਤੀ ਜਿਸ ਕੋਲ ਇੱਕ ਆਲਟੋ ਗੱਡੀ ਹੈ ਜਾਂ ਕੋਈ ਹੋਰ ਸੈਕਿੰਡ ਹੈਂਡ ਛੋਟੀ ਕਾਰ ਉਹ ਲੈ ਲੈਂਦਾ ਹੈ, ਤਾਂ ਉਸ ਵਾਸਤੇ ਤਾਂ ਇਸ ਟੋਲ ਪਲਾਜ਼ੇ ਤੋਂ ਲੰਘਣਾ ਇੱਕ ਸਜ਼ਾ ਵਾਂਗਰ ਹੋ ਜਾਏਗਾ ਕਿ ਉਸ ਦੇ ਤੇਲ ਤੋਂ ਵੱਧ ਖਰਚਾ ਟੋਲ ਦਾ ਪਏਗਾ। ਫਿਰ ਅਸੀਂ ਰੋਡ ਟੈਕਸ ਵੀ ਦਿੰਦੇ ਹਾਂ, ਜਦੋਂ ਗੱਡੀਆਂ ਖਰੀਦੀਆਂ ਜਾਂਦੀਆਂ ਨੇ, ਬਾਈਕ ਖਰੀਦੇ ਜਾਂਦੇ ਨੇ, ਤਾਂ ਟੋਲ ਟੈਕਸ ਵੀ ਸਾਡੇ ਵਾਹਨਾਂ ਉੱਤੇ ਸਰਕਾਰਾਂ ਵਸੂਲਦੀਆਂ ਨੇ। ਤੇ ਇਹ ਉਹ ਸਵਾਲ ਨੇ ਜਿਨ੍ਹਾਂ ਸਾਰੇ ਸਵਾਲਾਂ ਦੇ ਇਰਦ-ਗਿਰਦ ਫਿਰ ਧਰਨਾ ਲੱਗਦਾ ਹੈ। Ladowal ਟੋਲ ਪਲਾਜ਼ੇ ਦੇ ਉੱਤੇ ਕਿਸਾਨ ਬੈਠੇ ਨੇ ਕਿ ਅਸੀਂ ਨਹੀਂ ਖੁੱਲਣ ਦੇਣਾ। ਉਧਰ ਹੀ ਅੱਜ ਪੁਲਿਸ ਵੱਡੀ ਗਿਣਤੀ 'ਚ ਪਹੁੰਚ ਗਈ ਹੈ ਤੇ ਟਕਰਾਅ ਦੇ ਹਾਲਾਤ ਬਣੇ ਹੋਏ ਨੇ। ਕਿਸਾਨ ਲੀਡਰਸ਼ਿਪ ਗ੍ਰਿਫਤਾਰ ਹੋਈ ਹੈ, ਕਿਸਾਨ ਵਰਕਰ ਜਿਹੜੇ ਨੇ ਵੱਖ-ਵੱਖ ਜਥੇਬੰਦੀਆਂ ਦੇ ਉਹ ਵੀ ਅਰੈਸਟ ਹੋ ਰਹੇ ਨੇ। ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ Ladowal Toll Plaza ਬੰਦ ਰਹੇਗਾ ਜਾਂ ਫਿਰ ਪੁਲਿਸ ਨੇ ਅੱਜ ਇਸ ਨੂੰ ਧਾਰ ਲਈ ਹੈ ਚਾਲੂ ਕਰਵਾਉਣ ਦੀ, ਇਹ ਤਾਂ ਪਤਾ ਲੱਗ ਜਾਏਗਾ। ਫਿਲਹਾਲ ਜਿਹੜਾ ਕੀ ਹੈ ਪੁਲਿਸ ਨੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ Ladowal Toll Plaza ਚਾਲੂ ਕਰਵਾ ਦਿੱਤਾ ਹੈ ਤੇ ਉਧਰ ਹੀ ਕਾਲ ਦਿੱਤੀ ਜਾ ਰਹੀ ਹੈ ਕਿਸਾਨਾਂ ਵੱਲੋਂ ਕਿ ਵੱਧ ਤੋਂ ਵੱਧ ਗਿਣਤੀ 'ਚ ਇੱਥੇ ਪਹੁੰਚੋ ਤੇ ਅਸੀਂ ਇਹ ਟੋਲ ਪਲਾਜ਼ਾ ਨਹੀਂ ਖੁੱਲਣ ਦੇਣਾ। ਹਾਈ ਕੋਰਟ ਦੀ ਗੱਲ ਕਰੀਏ ਤਾਂ ਕਿਸਾਨਾਂ ਵੱਲੋਂ ਆਪਣਾ ਪੱਖ ਰੱਖਣ ਦੀ ਮੰਗ ਕੀਤੀ ਗਈ ਸੀ, ਪਰ ਹਾਈ ਕੋਰਟ ਨੇ ਟਿੱਪਣੀ ਕਰਦਿਆਂ ਕਿਹਾ ਕਿ ਤੁਸੀਂ ਆਪਣੀ ਆਪਣੀ ਇੱਕ ਪਟੀਸ਼ਨ ਪਾ ਸਕਦੇ ਹੋ, ਰਿਟ ਪਾ ਸਕਦੇ ਹੋ, ਪਰ ਇੱਥੇ ਤੁਸੀਂ ਨਹੀਂ ਪੱਖ ਰੱਖ ਸਕਦੇ। ਤਾਂ ਫਿਲਹਾਲ ਹਾਈ ਕੋਰਟ ਜਿਹੜੀ ਹੈ ਉਹ NHAI ਦੇ ਹਿੱਤ ਵਿੱਚ ਭੁਗਤੀ ਹੈ ਤੇ Ladowal Toll Plaza ਚਾਲੂ ਕਰਵਾਉਂਦੀ ਪੁਲਿਸ ਨਜ਼ਰ ਆ ਰਹੀ ਹੈ। ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ, ਵੱਡੀ ਖਬਰ ਇਸ ਵੇਲੇ ਦੀ। ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ੇ Ladowal Toll Plaza ਨੂੰ ਲੈ ਕੇ, ਜਿੱਥੇ ਇਸ ਵੇਲੇ ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਤੇ ਇੱਕ ਤੋਂ ਬਾਅਦ ਇੱਕ ਕਿਸਾਨ ਲੀਡਰ ਤੇ ਕਿਸਾਨ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਤਾਂ ਜਾਣਕਾਰੀ, ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਅੱਜ ਪੁਲਿਸ ਪ੍ਰਸ਼ਾਸਨ ਦੀ ਤੈਨਾਤੀ ਇਸ ਟੋਲ ਪਲਾਜ਼ੇ ਉੱਤੇ ਇਸ ਤਰ੍ਹਾਂ ਕੀਤੀ ਗਈ ਹੈ ਜਿਵੇਂ ਕੋਈ ਪੁਲਿਸ ਛਾਉਣੀ ਹੋਏ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ 250 ਤੋਂ 300 ਪੁਲਿਸ ਵਾਲਾ ਇਸ ਟੋਲ ਪਲਾਜ਼ੇ ਦੇ ਇਰਦ-ਗਿਰਦ ਖੜਾ ਨਜ਼ਰ ਆ ਰਿਹਾ, ਸੁਰੱਖਿਆ ਕਰਦਾ ਨਜ਼ਰ ਆ ਰਿਹਾ, ਕਿਉਂਕਿ ਹਾਈ ਕੋਰਟ ਨੇ ਹੁਕਮ ਦਿੱਤੇ ਨੇ ਕਿ Ladowal Toll Plaza, ਜੋ ਕਿ ਕਿਸਾਨਾਂ ਵੱਲੋਂ ਕਈ ਦਿਨਾਂ ਤੋਂ ਬੰਦ ਕੀਤਾ ਹੋਇਆ ਸੀ, ਉਸ ਨੂੰ ਖੋਲ੍ਹਿਆ ਜਾਵੇ, ਚਾਲੂ ਕਰਵਾਇਆ ਜਾਵੇ। ਦਰਅਸਲ NHAI, National Highway Authority of India, ਪਹੁੰਚ ਗਈ ਸੀ ਹਾਈ ਕੋਰਟ ਕਿ ਇਹ ਟੋਲ ਪਲਾਜ਼ਾ ਕਿਉਂ ਬੰਦ ਕੀਤਾ ਗਿਆ, ਧੱਕੇਸ਼ਾਹੀ ਹੋ ਰਹੀ ਹੈ ਕਿਸਾਨ ਆਗੂਆਂ ਵੱਲੋਂ। ਉੱਥੇ ਹੀ ਕਿਸਾਨ ਲੀਡਰਸ਼ਿਪ ਲਗਾਤਾਰ ਕਹਿ ਰਹੀ ਹੈ ਕਿ ਇਸ ਟੋਲ ਪਲਾਜ਼ੇ ਦੇ ਕਾਗਜ਼ ਪੇਸ਼ ਕੀਤੇ ਜਾਣ। ਵੱਖ-ਵੱਖ ਤਰੀਕੇ ਦੇ ਤਰਕ ਦਿੱਤੇ ਗਏ ਕਿ ਪਹਿਲਾਂ ਅਖਬਾਰਾਂ ਦੇ ਵਿੱਚ ਵੀ ਖਬਰ ਆਈ ਸੀ ਕਿ ਇਹ ਟੋਲ ਪਲਾਜ਼ਾ ਬੰਦ ਹੋ ਜਾਏਗਾ, ਪਰ ਉਸ ਤੋਂ ਬਾਅਦ ਲਗਾਤਾਰ ਚੱਲਦਾ ਰਿਹਾ। ਕਿ ਇਸ ਦੀ ਐਕਸਟੈਂਸ਼ਨ ਵਧਾ ਦਿੱਤੀ ਗਈ, ਕਿਸ ਨੇ ਵਧਾਈ, ਕੀ ਵਧੀ ਵੀ ਹੈ ਜਾਂ ਨਹੀਂ, ਤੇ ਰੇਟ ਕਿਸ ਤਰੀਕੇ ਤੈਅ ਹੋ ਰਹੇ ਨੇ, ਕਿਉਂਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਤੇ ਹੁਣ ਇੱਕ ਕਾਰ ਵਾਸਤੇ ਇੱਕ ਪਾਸੜ ਟਿਕਟ ਜਿਹੜੀ ਹੈ ਉਹ 250 ਰੁਪਏ ਹੋ ਚੁੱਕੀ ਹੈ। ਜੇਕਰ ਕੋਈ ਗਰੀਬ ਵਿਅਕਤੀ ਜਿਸ ਕੋਲ ਇੱਕ ਆਲਟੋ ਗੱਡੀ ਹੈ ਜਾਂ ਕੋਈ ਹੋਰ ਸੈਕਿੰਡ ਹੈਂਡ ਛੋਟੀ ਕਾਰ ਉਹ ਲੈ ਲੈਂਦਾ ਹੈ, ਤਾਂ ਉਸ ਵਾਸਤੇ ਤਾਂ ਇਸ ਟੋਲ ਪਲਾਜ਼ੇ ਤੋਂ ਲੰਘਣਾ ਇੱਕ ਸਜ਼ਾ ਵਾਂਗਰ ਹੋ ਜਾਏਗਾ ਕਿ ਉਸ ਦੇ ਤੇਲ ਤੋਂ ਵੱਧ ਖਰਚਾ ਟੋਲ ਦਾ ਪਏਗਾ। ਫਿਰ ਅਸੀਂ ਰੋਡ ਟੈਕਸ ਵੀ ਦਿੰਦੇ ਹਾਂ, ਜਦੋਂ ਗੱਡੀਆਂ ਖਰੀਦੀਆਂ ਜਾਂਦੀਆਂ ਨੇ, ਬਾਈਕ ਖਰੀਦੇ ਜਾਂਦੇ ਨੇ, ਤਾਂ ਟੋਲ ਟੈਕਸ ਵੀ ਸਾਡੇ ਵਾਹਨਾਂ ਉੱਤੇ ਸਰਕਾਰਾਂ ਵਸੂਲਦੀਆਂ ਨੇ। ਤੇ ਇਹ ਉਹ ਸਵਾਲ ਨੇ ਜਿਨ੍ਹਾਂ ਸਾਰੇ ਸਵਾਲਾਂ ਦੇ ਇਰਦ-ਗਿਰਦ ਫਿਰ ਧਰਨਾ ਲੱਗਦਾ ਹੈ। Ladowal ਟੋਲ ਪਲਾਜ਼ੇ ਦੇ ਉੱਤੇ ਕਿਸਾਨ ਬੈਠੇ ਨੇ ਕਿ ਅਸੀਂ ਨਹੀਂ ਖੁੱਲਣ ਦੇਣਾ। ਉਧਰ ਹੀ ਅੱਜ ਪੁਲਿਸ ਵੱਡੀ ਗਿਣਤੀ 'ਚ ਪਹੁੰਚ ਗਈ ਹੈ ਤੇ ਟਕਰਾਅ ਦੇ ਹਾਲਾਤ ਬਣੇ ਹੋਏ ਨੇ। ਕਿਸਾਨ ਲੀਡਰਸ਼ਿਪ ਗ੍ਰਿਫਤਾਰ ਹੋਈ ਹੈ, ਕਿਸਾਨ ਵਰਕਰ ਜਿਹੜੇ ਨੇ ਵੱਖ-ਵੱਖ ਜਥੇਬੰਦੀਆਂ ਦੇ ਉਹ ਵੀ ਅਰੈਸਟ ਹੋ ਰਹੇ ਨੇ। ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ Ladowal Toll Plaza ਬੰਦ ਰਹੇਗਾ ਜਾਂ ਫਿਰ ਪੁਲਿਸ ਨੇ ਅੱਜ ਇਸ ਨੂੰ ਧਾਰ ਲਈ ਹੈ ਚਾਲੂ ਕਰਵਾਉਣ ਦੀ, ਇਹ ਤਾਂ ਪਤਾ ਲੱਗ ਜਾਏਗਾ। ਫਿਲਹਾਲ ਜਿਹੜਾ ਕੀ ਹੈ ਪੁਲਿਸ ਨੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ Ladowal Toll Plaza ਚਾਲੂ ਕਰਵਾ ਦਿੱਤਾ ਹੈ ਤੇ ਉਧਰ ਹੀ ਕਾਲ ਦਿੱਤੀ ਜਾ ਰਹੀ ਹੈ ਕਿਸਾਨਾਂ ਵੱਲੋਂ ਕਿ ਵੱਧ ਤੋਂ ਵੱਧ ਗਿਣਤੀ 'ਚ ਇੱਥੇ ਪਹੁੰਚੋ ਤੇ ਅਸੀਂ ਇਹ ਟੋਲ ਪਲਾਜ਼ਾ ਨਹੀਂ ਖੁੱਲਣ ਦੇਣਾ। ਹਾਈ ਕੋਰਟ ਦੀ ਗੱਲ ਕਰੀਏ ਤਾਂ ਕਿਸਾਨਾਂ ਵੱਲੋਂ ਆਪਣਾ ਪੱਖ ਰੱਖਣ ਦੀ ਮੰਗ ਕੀਤੀ ਗਈ ਸੀ, ਪਰ ਹਾਈ ਕੋਰਟ ਨੇ ਟਿੱਪਣੀ ਕਰਦਿਆਂ ਕਿਹਾ ਕਿ ਤੁਸੀਂ ਆਪਣੀ ਆਪਣੀ ਇੱਕ ਪਟੀਸ਼ਨ ਪਾ ਸਕਦੇ ਹੋ, ਰਿਟ ਪਾ ਸਕਦੇ ਹੋ, ਪਰ ਇੱਥੇ ਤੁਸੀਂ ਨਹੀਂ ਪੱਖ ਰੱਖ ਸਕਦੇ। ਤਾਂ ਫਿਲਹਾਲ ਹਾਈ ਕੋਰਟ ਜਿਹੜੀ ਹੈ ਉਹ NHAI ਦੇ ਹਿੱਤ ਵਿੱਚ ਭੁਗਤੀ ਹੈ ਤੇ Ladowal Toll Plaza ਚਾਲੂ ਕਰਵਾਉਂਦੀ ਪੁਲਿਸ ਨਜ਼ਰ ਆ ਰਹੀ ਹੈ। ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਵੱਡੀ ਖਬਰ ਇਸ ਵੇਲੇ ਦੀ, ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ੇ Ladowal Toll Plaza ਨੂੰ ਲੈ ਕੇ, ਜਿੱਥੇ ਇਸ ਵੇਲੇ ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਤੇ ਇੱਕ ਤੋਂ ਬਾਅਦ ਇੱਕ ਕਿਸਾਨ ਲੀਡਰ ਤੇ ਕਿਸਾਨ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਤਾਂ ਜਾਣਕਾਰੀ, ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਅੱਜ ਪੁਲਿਸ ਪ੍ਰਸ਼ਾਸਨ ਦੀ ਤੈਨਾਤੀ ਇਸ ਟੋਲ ਪਲਾਜ਼ੇ ਉੱਤੇ ਇਸ ਤਰ੍ਹਾਂ ਕੀਤੀ ਗਈ ਹੈ ਜਿਵੇਂ ਕੋਈ ਪੁਲਿਸ ਛਾਉਣੀ ਹੋਏ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ 250 ਤੋਂ 300 ਪੁਲਿਸ ਵਾਲਾ ਇਸ ਟੋਲ ਪਲਾਜ਼ੇ ਦੇ ਇਰਦ-ਗਿਰਦ ਖੜਾ ਨਜ਼ਰ ਆ ਰਿਹਾ, ਸੁਰੱਖਿਆ ਕਰਦਾ ਨਜ਼ਰ ਆ ਰਿਹਾ, ਕਿਉਂਕਿ ਹਾਈ ਕੋਰਟ ਨੇ ਹੁਕਮ ਦਿੱਤੇ ਨੇ ਕਿ Ladowal Toll Plaza, ਜੋ ਕਿ ਕਿਸਾਨਾਂ ਵੱਲੋਂ ਕਈ ਦਿਨਾਂ ਤੋਂ ਬੰਦ ਕੀਤਾ ਹੋਇਆ ਸੀ, ਉਸ ਨੂੰ ਖੋਲ੍ਹਿਆ ਜਾਵੇ, ਚਾਲੂ ਕਰਵਾਇਆ ਜਾਵੇ। ਦਰਅਸਲ NHAI, National Highway Authority of India, ਪਹੁੰਚ ਗਈ ਸੀ ਹਾਈ ਕੋਰਟ ਕਿ ਇਹ ਟੋਲ ਪਲਾਜ਼ਾ ਕਿਉਂ ਬੰਦ ਕੀਤਾ ਗਿਆ, ਧੱਕੇਸ਼ਾਹੀ ਹੋ ਰਹੀ ਹੈ ਕਿਸਾਨ ਆਗੂਆਂ ਵੱਲੋਂ। ਉੱਥੇ ਹੀ ਕਿਸਾਨ ਲੀਡਰਸ਼ਿਪ ਲਗਾਤਾਰ ਕਹਿ ਰਹੀ ਹੈ ਕਿ ਇਸ ਟੋਲ ਪਲਾਜ਼ੇ ਦੇ ਕਾਗਜ਼ ਪੇਸ਼ ਕੀਤੇ ਜਾਣ। ਵੱਖ-ਵੱਖ ਤਰੀਕੇ ਦੇ ਤਰਕ ਦਿੱਤੇ ਗਏ ਕਿ ਪਹਿਲਾਂ ਅਖਬਾਰਾਂ ਦੇ ਵਿੱਚ ਵੀ ਖਬਰ ਆਈ ਸੀ ਕਿ ਇਹ ਟੋਲ ਪਲਾਜ਼ਾ ਬੰਦ ਹੋ ਜਾਏਗਾ, ਪਰ ਉਸ ਤੋਂ ਬਾਅਦ ਲਗਾਤਾਰ ਚੱਲਦਾ ਰਿਹਾ। ਕਿ ਇਸ ਦੀ ਐਕਸਟੈਂਸ਼ਨ ਵਧਾ ਦਿੱਤੀ ਗਈ, ਕਿਸ ਨੇ ਵਧਾਈ, ਕੀ ਵਧੀ ਵੀ ਹੈ ਜਾਂ ਨਹੀਂ, ਤੇ ਰੇਟ ਕਿਸ ਤਰੀਕੇ ਤੈਅ ਹੋ ਰਹੇ ਨੇ, ਕਿਉਂਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਤੇ ਹੁਣ ਇੱਕ ਕਾਰ ਵਾਸਤੇ ਇੱਕ ਪਾਸੜ ਟਿਕਟ ਜਿਹੜੀ ਹੈ ਉਹ 250 ਰੁਪਏ ਹੋ ਚੁੱਕੀ ਹੈ। ਜੇਕਰ ਕੋਈ ਗਰੀਬ ਵਿਅਕਤੀ ਜਿਸ ਕੋਲ ਇੱਕ ਆਲਟੋ ਗੱਡੀ ਹੈ ਜਾਂ ਕੋਈ ਹੋਰ ਸੈਕਿੰਡ ਹੈਂਡ ਛੋਟੀ ਕਾਰ ਉਹ ਲੈ ਲੈਂਦਾ ਹੈ, ਤਾਂ ਉਸ ਵਾਸਤੇ ਤਾਂ ਇਸ ਟੋਲ ਪਲਾਜ਼ੇ ਤੋਂ ਲੰਘਣਾ ਇੱਕ ਸਜ਼ਾ ਵਾਂਗਰ ਹੋ ਜਾਏਗਾ ਕਿ ਉਸ ਦੇ ਤੇਲ ਤੋਂ ਵੱਧ ਖਰਚਾ ਟੋਲ ਦਾ ਪਏਗਾ। ਫਿਰ ਅਸੀਂ ਰੋਡ ਟੈਕਸ ਵੀ ਦਿੰਦੇ ਹਾਂ, ਜਦੋਂ ਗੱਡੀਆਂ ਖਰੀਦੀਆਂ ਜਾਂਦੀਆਂ ਨੇ, ਬਾਈਕ ਖਰੀਦੇ ਜਾਂਦੇ ਨੇ, ਤਾਂ ਟੋਲ ਟੈਕਸ ਵੀ ਸਾਡੇ ਵਾਹਨਾਂ ਉੱਤੇ ਸਰਕਾਰਾਂ ਵਸੂਲਦੀਆਂ ਨੇ। ਤੇ ਇਹ ਉਹ ਸਵਾਲ ਨੇ ਜਿਨ੍ਹਾਂ ਸਾਰੇ ਸਵਾਲਾਂ ਦੇ ਇਰਦ-ਗਿਰਦ ਫਿਰ ਧਰਨਾ ਲੱਗਦਾ ਹੈ। Ladowal ਟੋਲ ਪਲਾਜ਼ੇ ਦੇ ਉੱਤੇ ਕਿਸਾਨ ਬੈਠੇ ਨੇ ਕਿ ਅਸੀਂ ਨਹੀਂ ਖੁੱਲਣ ਦੇਣਾ। ਉਧਰ ਹੀ ਅੱਜ ਪੁਲਿਸ ਵੱਡੀ ਗਿਣਤੀ 'ਚ ਪਹੁੰਚ ਗਈ ਹੈ ਤੇ ਟਕਰਾਅ ਦੇ ਹਾਲਾਤ ਬਣੇ ਹੋਏ ਨੇ। ਕਿਸਾਨ ਲੀਡਰਸ਼ਿਪ ਗ੍ਰਿਫਤਾਰ ਹੋਈ ਹੈ, ਕਿਸਾਨ ਵਰਕਰ ਜਿਹੜੇ ਨੇ ਵੱਖ-ਵੱਖ ਜਥੇਬੰਦੀਆਂ ਦੇ ਉਹ ਵੀ ਅਰੈਸਟ ਹੋ ਰਹੇ ਨੇ। ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ Ladowal Toll Plaza ਬੰਦ ਰਹੇਗਾ ਜਾਂ ਫਿਰ ਪੁਲਿਸ ਨੇ ਅੱਜ ਇਸ ਨੂੰ ਧਾਰ ਲਈ ਹੈ ਚਾਲੂ ਕਰਵਾਉਣ ਦੀ, ਇਹ ਤਾਂ ਪਤਾ ਲੱਗ ਜਾਏਗਾ। ਫਿਲਹਾਲ ਜਿਹੜਾ ਕੀ ਹੈ ਪੁਲਿਸ ਨੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ Ladowal Toll Plaza ਚਾਲੂ ਕਰਵਾ ਦਿੱਤਾ ਹੈ ਤੇ ਉਧਰ ਹੀ ਕਾਲ ਦਿੱਤੀ ਜਾ ਰਹੀ ਹੈ ਕਿਸਾਨਾਂ ਵੱਲੋਂ ਕਿ ਵੱਧ ਤੋਂ ਵੱਧ ਗਿਣਤੀ 'ਚ ਇੱਥੇ ਪਹੁੰਚੋ ਤੇ ਅਸੀਂ ਇਹ ਟੋਲ ਪਲਾਜ਼ਾ ਨਹੀਂ ਖੁੱਲਣ ਦੇਣਾ। ਹਾਈ ਕੋਰਟ ਦੀ ਗੱਲ ਕਰੀਏ ਤਾਂ ਕਿਸਾਨਾਂ ਵੱਲੋਂ ਆਪਣਾ ਪੱਖ ਰੱਖਣ ਦੀ ਮੰਗ ਕੀਤੀ ਗਈ ਸੀ, ਪਰ ਹਾਈ ਕੋਰਟ ਨੇ ਟਿੱਪਣੀ ਕਰਦਿਆਂ ਕਿਹਾ ਕਿ ਤੁਸੀਂ ਆਪਣੀ ਆਪਣੀ ਇੱਕ ਪਟੀਸ਼ਨ ਪਾ ਸਕਦੇ ਹੋ, ਰਿਟ ਪਾ ਸਕਦੇ ਹੋ, ਪਰ ਇੱਥੇ ਤੁਸੀਂ ਨਹੀਂ ਪੱਖ ਰੱਖ ਸਕਦੇ। ਤਾਂ ਫਿਲਹਾਲ ਹਾਈ ਕੋਰਟ ਜਿਹੜੀ ਹੈ ਉਹ NHAI ਦੇ ਹਿੱਤ ਵਿੱਚ ਭੁਗਤੀ ਹੈ ਤੇ Ladowal Toll Plaza ਚਾਲੂ ਕਰਵਾਉਂਦੀ ਪੁਲਿਸ ਨਜ਼ਰ ਆ ਰਹੀ ਹੈ। ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ, ਵੱਡੀ ਖਬਰ ਇਸ ਵੇਲੇ ਦੀ। ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ੇ Ladowal Toll Plaza ਨੂੰ ਲੈ ਕੇ, ਜਿੱਥੇ ਇਸ ਵੇਲੇ ਪੁਲਿਸ ਤੇ ਕਿਸਾਨ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਤੇ ਇੱਕ ਤੋਂ ਬਾਅਦ ਇੱਕ ਕਿਸਾਨ ਲੀਡਰ ਤੇ ਕਿਸਾਨ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਤਾਂ ਜਾਣਕਾਰੀ, ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਅੱਜ ਪੁਲਿਸ ਪ੍ਰਸ਼ਾਸਨ ਦੀ ਤੈਨਾਤੀ ਇਸ ਟੋਲ ਪਲਾਜ਼ੇ ਉੱਤੇ ਇਸ ਤਰ੍ਹਾਂ ਕੀਤੀ ਗਈ ਹੈ ਜਿਵੇਂ ਕੋਈ ਪੁਲਿਸ ਛਾਉਣੀ ਹੋਏ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ 250 ਤੋਂ 300 ਪੁਲਿਸ ਵਾਲਾ ਇਸ ਟੋਲ ਪਲਾਜ਼ੇ ਦੇ ਇਰਦ-ਗਿਰਦ ਖੜਾ ਨਜ਼ਰ ਆ ਰਿਹਾ, ਸੁਰੱਖਿਆ ਕਰਦਾ ਨਜ਼ਰ ਆ ਰਿਹਾ, ਕਿਉਂਕਿ ਹਾਈ ਕੋਰਟ ਨੇ ਹੁਕਮ ਦਿੱਤੇ ਨੇ ਕਿ Ladowal Toll Plaza, ਜੋ ਕਿ ਕਿਸਾਨਾਂ ਵੱਲੋਂ ਕਈ ਦਿਨਾਂ ਤੋਂ ਬੰਦ ਕੀਤਾ ਹੋਇਆ ਸੀ, ਉਸ ਨੂੰ ਖੋਲ੍ਹਿਆ ਜਾਵੇ, ਚਾਲੂ ਕਰਵਾਇਆ ਜਾਵੇ। ਦਰਅਸਲ NHIA, National Highway Authority of India, ਪਹੁੰਚ ਗਈ ਸੀ ਹਾਈ ਕੋਰਟ ਕਿ ਇਹ ਟੋਲ ਪਲਾਜ਼ਾ ਕਿਉਂ ਬੰਦ ਕੀਤਾ ਗਿਆ, ਧੱਕੇਸ਼ਾਹੀ ਹੋ ਰਹੀ ਹੈ ਕਿਸਾਨ ਆਗੂਆਂ ਵੱਲੋਂ। ਉੱਥੇ ਹੀ ਕਿਸਾਨ ਲੀਡਰਸ਼ਿਪ ਲਗਾਤਾਰ ਕਹਿ ਰਹੀ ਹੈ ਕਿ ਇਸ ਟੋਲ ਪਲਾਜ਼ੇ ਦੇ ਕਾਗਜ਼ ਪੇਸ਼ ਕੀਤੇ ਜਾਣ। ਵੱਖ-ਵੱਖ ਤਰੀਕੇ ਦੇ ਤਰਕ ਦਿੱਤੇ ਗਏ ਕਿ ਪਹਿਲਾਂ ਅਖਬਾਰਾਂ ਦੇ ਵਿੱਚ ਵੀ ਖਬਰ ਆਈ ਸੀ ਕਿ ਇਹ ਟੋਲ ਪਲਾਜ਼ਾ ਬੰਦ ਹੋ ਜਾਏਗਾ, ਪਰ ਉਸ ਤੋਂ ਬਾਅਦ ਲਗਾਤਾਰ ਚੱਲਦਾ।